ਸਤਿ ਸ਼੍ਰੀ ਅਕਾਲ ਜੀ, welcome back to our YouTube channel. ਤੇ ਵਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਹੁਣ ਮੈਂ ਬਣਾਉਣ ਚੱਲੀ ਹਾਂ ਚਾਹ। ਹਰਦੀਪ ਨੇ ਕਿਹਾ ਹੈ ਚਾਹ ਬਣਾਉਣੀ ਹੈ ਤੇ ਅੱਜ ਆਪਾਂ ਹਰਦੀਪ ਨਾਲ ਨਿੱਕਾ ਜਿਹਾ ਪ੍ਰੈਂਕ ਕਰਾਂਗੇ। ਪ੍ਰੈਂਕ ਇਹ ਕਰਾਂਗੇ, ਮਤਲਬ ਪ੍ਰੈਂਕ ਨਹੀਂ ਆ, ਹਰਦੀਪ ਨੂੰ ਕਵਾਂਗੇ ਚਾਹ ਨਾਲ ਪਰਾਠੇ ਖਵਾਓ। ਦੇਖਦੇ ਆ ਖਵਾਉਂਦੇ ਆ ਕਿ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਚਾਹ ਨਾਲ ਪਰਾਠੇ ਆਪਾਂ ਨੇ ਖਵਾ ਦੇਣਗੇ। ਸੁੱਤੇ ਪਏ ਆ ਤੇ ਹੁਣ ਪਹਿਲਾਂ ਮੈਂ ਚਾਹ ਧਰਨ ਚੱਲੀ ਆ ਤੇ ਮੇਰੇ ਪਿੱਛੇ ਪਿੱਛੇ ਹਰਦੀਪ ਨੇ ਆਈ ਜਾਣਾ ਕਿ ਚਾਹ ਨਾਲ ਕੁਛ ਬਣਾ ਕੇ ਖਵਾ ਦਿਓ। ਦੇਖਦੇ ਆ ਫਿਰ ਆਪਾਂ।
ਹਾਂਜੀ, ਕੀ ਕਰਨ ਲੱਗੇ ਆ?
ਚਾਹ ਬਣਾਉਣ ਲੱਗੀ ਆ।
ਚਾਹ ਬਣਾਉਣ ਲੱਗੇ ਆ? ਚਾਏ।
ਮੇਰੀ ਗੱਲ ਸੁਣਿਓ, ਸੱਚ ਚਾਹ ਨਾਲ ਪਰਾਠੇ ਖਾਓਗੇ, ਮੇਥੀ ਵਾਲੇ ਪਰਾਠੇ?
ਤੇ ਬਿਲਕੁਲ ਖਾਵਾਂਗੇ ਯਾਰ, ਭੁੱਖ ਲੱਗੀ ਆ।
ਤੇ ਬਣਾਓ ਫਿਰ।
ਇਹ ਕੀ ਮਤਲਬ ਹੋਇਆ ਬਣਾਓ ਫਿਰ?
ਤੇ ਫਿਰ ਖਾਣੇ ਵੀ ਤਾਂ ਆਪ ਹੀ ਆ।
ਤੇ ਅੱਗੇ ਮੈਂ ਬਣਾਉਣਾ ਵਾ?
ਤੇ ਫਿਰ ਕੀ, ਅੱਗੇ ਕਦੇ ਬਣਾਏ ਨਹੀਂ।
ਹਾਂ, ਕੌਣ ਬਣਾਉਂਦਾ?
ਤੇ ਤੁਸੀਂ ਮੈਨੂੰ ਬਣਾ ਕੇ ਦਿਖਾਏ ਨਹੀਂ।
ਕਦੋਂ ਖਵਾਏ ਦੱਸੋ? ਲੈ ਐਵੇਂ ਐਵੇਂ।
ਹਾਏ ਹਰਦੀਪ, ਸ਼ਰੇਆਮ ਵਲੌਗ ਚ ਮੁੱਕਰੀ ਜਾਂਦਾ। ਤੁਸੀਂ ਕਦੇ ਬਣਾ ਖਾ
ਲੋਕੀ ਸਾਰੇ ਵਲੌਗ ਦੇਖਦੇ, ਉਹਨਾਂ ਨੂੰ ਪਤਾ ਮੈਂ ਕੰਮ ਕਰਦਾ, ਕੱਲਾ ਸਬਜ਼ੀ ਚੀਰਤੀ, ਖਾਣ ਨੂੰ ਲਿਆ ਤਾਂ ਜੇ ਕਰਤਾ, ਪਰ ਮੈਂ ਕਦੇ ਪਰੌਠੇ ਨਹੀਂ ਬਣਾਏ।
ਉਹ ਆਫ ਵਲੌਗ ਸੀਗਾ।
ਮੈਂ ਪਰੌਠੇ ਕਦੇ ਬਣਾਏ ਨਹੀਂ।
ਹਰਦੀਪ ਨੇ ਇੱਕ ਦਿਨ ਮੈਨੂੰ ਆਲੂ ਵਾਲੇ, ਹਾਏ, ਮਿਕਸ ਵੈਜ ਪਰਾਠੇ ਬਣਾ ਕੇ ਖਵਾਏ ਸੱਚੀ।
ਉਹ ਮੈਂ ਇੱਦੇ ਮਿਕਸ ਵੈਜ ਕਦੋਂ ਖਵਾਤੇ, ਮੈਨੂੰ ਪਤਾ ਹੀ ਨਹੀਂ। ਇਹ ਕੀ ਹਿਸਾਬ ਹੋਇਆ?
ਮੰਨ ਜਾਓ, ਮੰਨ ਜਾਓ।
ਯਾਰ ਕਮਾਲ ਹੋ ਗਈ, ਕਮਾਲ ਹੀ ਹੋ ਗਈ ਇਹ ਤਾਂ।
ਖਵਾਏ ਸੀ ਨਾ?
ਕਮਲ, ਪਰੌਠੇ ਬਣਾ ਦਿਓ, ਠੀਕ ਆ ਨਾ? ਮੈਨੂੰ ਨਹੀਂ ਬਣਾਉਣੇ ਆਉਂਦੇਗੇ, ਪਰੌਠੇ ਖਾਣੇ ਆ।
ਇੱਧਰ ਆ, ਚੀਜੀ ਚੀਜੀ ਚੀਜੀ।
ਪੁੱਤ, ਤੁਸੀਂ ਕੀ ਲੈਣਾ ਪਹਿਲਾਂ ਦੱਸੋ, ਕੀ ਲੈਣਾ ਮੈਨੂੰ ਦੱਸੋ, ਬੋਲ ਕੇ ਦੱਸੋ। ਕੀ ਲੈਣਾ ਬੋਲ ਕੇ ਦੱਸੋ। ਲੈਣਾ ਕੀ ਹੈ ਬੋਲ ਕੇ ਤਾਂ ਦੱਸੋ, ਕੀ ਹੈ ਇੱਥੇ?
ਹੈ ਕੀ ਆ?
ਇੱਥੇ ਕੀ ਹੈ ਬੋਲ ਕੇ ਦੱਸੋ।
ਕੀ ਲੈਣਾ, ਲੈਣਾ ਕੀ ਆ? ਆ ਕੀ ਹੈ?
ਰਬਾਬ, ਇੱਥੇ ਹੈਗੀ ਆ ਪੁੱਤ ਫਰਿੱਜ ਵਿੱਚ।
ਪੁੱਤੀ ਕੀ ਆ?
ਫਰੂਟੀ ਹੈ ਪੁੱਤ ਇੱਥੇ।
ਕੀ ਲੈਣਾ?
ਰਬਾਬ, ਕੀ ਲੈਣਾ ਦੱਸ ਤਾਂ ਦੇ। ਚੀਜੀ ਚੀਜੀ ਕਰੀ ਨਾ, ਕੀ ਹੈ? ਕੀ ਇਹਨੂੰ ਕੀ ਕਹਿੰਦੇ ਆ? ਬਾਹਰ ਵੀ ਆਪ ਬੰਦ ਕਰਦੀ ਛੇਤੀ ਦੀ।
ਅੰਗੂਰ ਪਏ ਹੁਣ ਤਾਂ।
ਕੀ ਕਹਿੰਦੇ ਪੁੱਤ ਇਹਨੂੰ, ਕੀ ਕਹਿੰਦੇ ਆਪਾਂ? ਫਰੂਟੀ। ਕੀ ਹੈ?
ਚਾਮਲ ਕੀ ਚਾਮਲ।
ਬਸ ਬਸ, ਇਹਨੂੰ ਪਤਾ ਲੱਗ ਗਿਆ ਨਾ ਮੇਰੀ ਵੀਡੀਓ ਬਣਦੀ ਆ।
ਭਾਈ ਸੈਲਫ ਤੇ ਹੱਥ ਪਹੁੰਚਣ ਲੱਗ ਗਿਆ ਤਾਂ ਬਸ ਹੁਣ।
ਹੋਰ ਸਿਆਣਾ ਹੋ ਗਿਆ ਸੋਹਣਾ ਪੁੱਤ ਹੁਣ। ਕੀ ਉਹ ਸ਼ਰਾ ਕਰਤਾ ਇਹ ਚ?
ਕੀ?
ਮੋਰੀ ਕਰਤੀ?
ਕਰਨਾ ਲਿਆ ਕਰਾਏ।
ਤੇ ਫਿਰ ਤੁਸੀਂ ਦੇਖੋ ਚੂਹਾ ਸਾਡਾ ਕਿੱਥੋਂ ਕਰ ਲੂਗਾ। ਡਰ ਗਈ, ਡਰ ਗਿਆ ਪੁੱਤ? ਡਰ ਕਾਹਤੋਂ ਗਿਆ? ਫਰੂਟੀ ਪੀਣੀ ਹੈ ਕਿ ਚਾਹ ਪੀਣੀ ਹੈ? ਫਰੂਟੀ ਪੀਣੀ ਸੀ।
ਜਿਹੜਾ ਕੁਝ ਮਿਲ ਗਿਆ। ਓਏ ਪੀ ਤਾਂ।
ਓਏ।
ਮੂੰਹ ਮਾ।
ਓਏ, ਇਹ ਕੀ ਕਰਨ ਲੱਗ ਗਿਆ?
ਪੀਂਦੀ ਨੀ ਤੂੰ। ਅਸੀਂ ਮੇਰੇ ਵੱਲ ਨਾ ਕਰੋ, ਇਹ ਚੰਬਲ ਜਾਂਦੀ ਹੈ।
ਨਾ ਪੁੱਤ, ਇਹ ਤਾਂ ਤੂੰ ਤਾਂ ਧਾਰਾਂ ਹੀ ਮਰਾਤੀਆਂ। ਨਹੀਂ ਨਹੀਂ, ਪੀ ਲੈ, ਪੀ ਲੈ, ਬਸ ਪੁੱਤ, ਪੀ ਲੈ, ਪੀ ਲੈ। ਫਿਰ ਮੰਮਾ ਨਾਲ ਮੇਰੀ ਲੜਾਈ ਹੋ ਜੂ, ਮੰਮਾ ਨੇ ਕਹਿਣਾ ਉਹ।
ਫੇਰ ਬਣਾ ਦੇ।
No, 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 no.
ਲੈ ਫੜ ਪੀ ਲੈ, ਗੰਦਾ ਜਿਹਾ ਪੁੱਤ ਨਾ ਹੋਵੇ ਨਾ।
ਹੁਣ ਇਹਦਾ ਮੂੰਹ ਸਾਫ਼ ਕਰ ਦਿਓ ਅੰਦਰ ਤੋਂ ਪਾਣੀ ਹੋਣਾ।
ਬਾਹਰ ਕਾਹਤੋਂ ਕੱਢੀ ਨਾ ਬਾਬ? ਤੂੰ ਫੇਰ ਗਾਲਾਂ ਪਾਏਂਗਾ ਮੇਰੇ ਵੀ ਨਾਲ ਦੀ ਮਾਂ ਤੋਂ। ਹਾਂ, ਪੀ ਲੈ, ਪੀ ਲੈ।
ਪੈਣੀ ਆ, ਪਿਓ ਸੰਭਲਾਉਂਦਾ। ਫਰੂਟੀਆਂ ਦੇ ਪੈਕੇਟ ਲਿਆਇਆ ਕਰੇ ਨਾ।
ਚਮਲਾਉਂਦਾ ਨਹੀਂ। ਫਰੂਟੀ ਕਿਹਨੇ ਕੱਢ ਕੇ ਦਿੱਤੀ? ਸਾਰੇ ਵਲੋਗ ਦੇਖੀ ਜਾਂਦੇ, ਮੈਂ ਤਾਂ ਮੁੱਕਰ ਜੂ। ਮੈਂ ਤਾਂ ਫਰੂਟੀ ਕੱਢੀ ਹੋਈ ਨਹੀਂ।
ਬਣਾ ਦੋ ਪਰਾਠੇ, ਗੱਲਾਂ ਲੱਗੇ ਪਏ ਹੋ।
ਨਹੀਂ ਨਹੀਂ, ਤੁਸੀਂ ਬਣਾਓ ਯਾਰ। ਜਿਹੜਾ ਇੱਕ ਔਰਤ ਦੇ ਹੱਥ ਦੀ ਹੁੰਦੀ ਹੈ ਨਾ ਚੀਜ਼ ਖਾਣ ਵਾਲੀ।
ਔਰਤ ਨਹੀਂ, ਵਾਈਫ, ਵਾਈਫ। ਪਾਣੀ ਦਾ ਕੱਪ ਭਰ ਕੇ ਪਾ ਦੂੰ ਮੈਂ ਉੱਤੇ।
ਉਹ ਤਾਂ ਪਾਣੀ ਤਾਂ ਪੈ ਹੀ ਜਾਣਾ। ਚੱਲ ਇੰਨੇ ਬਹਾਨੇ ਨਹਾਤਾ ਜਾਊਗਾ, ਮੈਂ ਤਾਂ ਸਵੇਰ ਦਾ ਨਹਾਤਾ ਵੀ ਨਹੀਂ।
ਕਿਹਦੇ ਹੱਥ ਦੀ ਸਵਾਦ ਚੀਜ਼ ਲੱਗਦੀ ਤੁਹਾਨੂੰ?
ਘਰ ਵਾਲੀ ਦੀ, ਉਹਦੇ ਹੱਥ ਦੀ ਚੀਜ਼ ਬਹੁਤ ਸਵਾਦ ਬਣਦੀ ਆ ਤੇ ਘਰ ਵਾਲਾ ਵਧੀਆ ਖਾਂਦਾ, ਬਹੁਤ ਮਜ਼ੇ ਨਾਲ ਖਾਂਦਾ ਬਹਿ ਕੇ।
ਬੈਠ ਕੇ।
ਬਹਿ ਕੇ ਖਾਵਾਂਗੇ ਹੁਣ, ਜਦੋਂ ਮਜ਼ੇ ਨਾਲ ਮਿਲੀ ਜਾਂਦੀ ਹੈ ਚੀਜ਼, ਬਹਿ ਕੇ ਖਾਵਾਂਗੇ, ਹੁਣ ਖੜ ਕੇ ਕੌਣ ਖਾਂਦਾ? ਤੇ ਹੁਣ ਕਿੰਨਾ ਕੁ ਟਾਈਮ ਲਾਉਂਗੇ ਬਣਾਉਣ ਲੱਗੇ ਹੋਏ, ਮੈਨੂੰ ਦੱਸ ਵੀ ਦਿਓ।
ਰਾਈਸ ਬਣਾ ਦਾਂ?
ਰਾਈਸ ਬਣਾਓਗੇ ਹੁਣ?
ਹਾਂ।
ਫਿਰ ਪਰੌਠੇ?
ਪਰੌਂਠੇ ਸਵੇਰੇ ਤੁਹਾਨੂੰ ਆਲੂ ਦੇ ਪਰਾਠੇ, ਆਲੂ ਦੇ, ਹਾਂ, ਆਲੂ ਦੇ ਪਰਾਠੇ ਕੱਲ ਵਾਲਾ ਵਲੌਗ, ਕੱਲ ਵਾਲਾ ਵਲੌਗ ਆਲੂ ਪਰਾਠਿਆਂ ਦਾ ਬਸ।
ਫਿਰ ਸਵੇਰੇ ਮੁੱਕਰਨਾ ਨਹੀਂ, ਮੈਂ ਵਲੌਗ ਬਣਾਇਆ ਹੋਇਆ, ਇਹ ਦੇਖ ਲਓ। ਜੇ ਮੁੱਕਰ ਕੇ ਤੇ ਕੱਲ ਝੂਠ ਵਾਲਾ ਵਲੌਗ ਆ ਜੂ ਸਾਰਾ। ਪੱਕਾ ਨਾ? ਹੁਣ ਤੁਸੀਂ ਸਾਰੇ ਗਵਾਹ ਵਾਂ, ਜੇ ਮੈਨੂੰ ਆਲੂ ਵਾਲੇ ਪਰੌਠੇ ਨਾ ਮਿਲੇ ਤੇ ਫਿਰ ਬਸ ਤੁਸੀਂ ਕਮਲ ਨੂੰ ਆਪੇ ਹੀ ਗੱਲ ਕਰਨੀ।
ਪੱਕਾ। ਆਲੂ ਵਾਲੇ ਪਰਾਠੇ ਦੇਸੀ ਘਿਓ ਨਾਲ।
ਚਲੋ ਅੱਜ ਚੌਲਾਂ ਨਾਲ ਸਾਰਦੇ ਹਾਂ, ਸਵੇਰੇ ਪਰੌਠੇ। ਨਾਮ ਬਣੇ ਨਾ ਤੁਹਾਨੂੰ ਮੈਂ ਦੱਸਣਾ ਤੇ ਤੁਸੀਂ ਮੇਰੀ ਸਪੋਰਟ ਪੂਰੀ ਕਰਨੀ ਆ, ਠੀਕ ਹੈ ਨਾ? ਇਸ ਹੱਕ ਵਿੱਚ ਚਾਹ ਤਾਂ ਬਣ ਗਈ ਹਨਾ?
ਆਲੂ ਦੇ ਪਰਾਠੇ ਕੱਲ ਮਾਰਨਿੰਗ ਦਾ ਵਲੌਗ ਹੋਊਗਾ ਪੱਕਾ।
ਠੀਕ ਆ, ਚੱਲ। ਉਹ ਦੇਖੋ ਸਾਰਾ ਗਿੱਲਾ ਹੋ ਗਿਆ ਤੂੰ। ਹਾਂ, ਗਿੱਲਾ ਹੋ ਗਿਆ ਪੁੱਤ ਸਾਰਾ। ਲੈ ਛਿੱਟਿਆ, ਬਾਹਰ ਛਿੱਟ ਦਿੰਦੇ। ਲੈ ਮੈਂ ਛਿੱਟਿਆ, ਮੈਂ ਖਤਮ ਹੋ ਗਈ ਪੁੱਤ। ਲੈ ਉਹ ਤੁਹਾਡਾ ਘਰ ਆ ਤਾਂ ਆ ਰਿਹਾ ਪਾਪਾ ਕੋਲੇ। ਓਏ ਲੈ ਪੁੱਤ, ਹਲੋ। ਇਹ ਨਾਲ ਤੇਰਾ ਬਾਪ ਪੁੱਤ ਖੇਡਦਾ ਸਾਡਾ। ਚਾਹ ਤਿਆਰ ਆ ਹਨਾ? ਲੋ ਵੀ ਚਾਹ ਤਿਆਰ ਆ, ਚਾਹ ਪੀਨੇ ਆ। ਫੂਕ ਭਰਦੀ ਆ। ਅੱਛਾ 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 ਅੱਛਾ, ਫੂਕ ਭਰਦਾ ਪਿਆ ਪੁੱਤ?
ਹਾਏ, ਕਿੱਡੀ ਭੈੜੀ ਓਏ।
ਪੁੱਤ ਫੂਕ ਭਰਦੇ ਪਏ ਆ, ਭਰ ਦੋ। ਹਾਂ, ਬਹੁਤ ਨਹੀਂ, ਲੰਘੋ ਜੀ ਲੰਘੋ।
ਲੋ ਮੈਂ ਲੰਘ ਜਾ ਮਾੜਾ ਜਿਹਾ ਅੰਦਰ। ਆ ਕੀ ਸੀਗਾ?
ਲੈ ਆ ਦੇਖੋ, ਇਹ ਰਬਾਬ ਦੀ ਸੀਟ ਆ, ਇੱਥੇ ਹੀ ਬਹਿ ਜਾਂਦੀ ਹੈ। ਲੈ ਬਹਿ ਗਈ ਨਾ ਆਰਾਮ ਨਾਲ। ਚਲੋ ਵੀ ਚਾਹ ਚੂਹ ਪੀਨੇ ਆ, ਨਾਲੇ ਦੇਖਦੇ ਹਾਂ ਚੌਲ ਕੀ ਬਣਾ ਕੇ ਕਿੰਨੇ ਟਾਈਮ ਚ ਕਮਲ ਖਾਂਦੀ ਆ।
ਵਿਦਇਨ 5 ਮਿੰਟਸ।
ਠੀਕ ਹੈ ਜੀ, ਦਿਖਾਉਣਾ ਉਹ ਵੀ ਅਸੀਂ ਵਲੌਗ 'ਚ ਮਿਲਦੇ ਆ ਨਾ ਚੌਲ ਸਾਰਿਆਂ ਨੂੰ।
ਮਿਲਦੇ ਆ, ਮਿਲਦੇ। ਅੱਛਾ, ਮਿਲਦੇ ਆ ਹੈ, ਇਹ ਕੀ ਮਤਲਬ ਹੋਇਆ ਕਿ ਮਿਲਦੇ ਨਹੀਂ ਚਲੋ।
ਹੋਰ ਭੁੱਖ ਲੱਗੀ ਆ?
ਅੱਜ ਹਰਦੀਪ ਦੇ ਕੁੱਟ ਪੱਕੀ ਆ।
ਐਵੇਂ ਕਿਵੇਂ ਪੱਕੀ ਆ ਪੁੱਤ? ਹਵਾ ਕਿੰਨੀ ਕੁ ਭਰਨੀ ਹਜੇ? ਕਿੰਨੀ ਕੁ ਭਰਨੀ ਹਵਾ ਹਜੇ?
ਮੈਡਮ ਜੀ, ਚੌਲ ਬਣ ਗਏ ਸੀ। ਕਿੰਨਾ ਟਾਈਮ ਲਾਇਆ ਤੁਸੀਂ? 5 ਮਿੰਟ ਹੀ ਲੱਗੇ ਸੀ ਨਾ?
5 ਕੁ ਮਿੰਟ ਹੀ ਲੱਗੇ ਸੀਗੇ। ਛੋਲਿਆਂ ਦੀ ਸਬਜ਼ੀ ਰਾਤ ਦੀ ਪਈ ਸੀਗੀ,
ਕੋਲੀ ਕੋਲੀ ਪਲੇਟ ਵਿੱਚ ਸਜਾ ਕੇ ਲਿਆਂਦੀ ਕਮਲ ਨੇ।
ਛੋਲਿਆਂ ਦੀ ਸਬਜ਼ੀ ਰਾਤ ਦੀ ਪਈ ਸੀ ਤੇ ਨਾਲ ਮੈਂ ਚੌਲ ਬਣਾ ਲਏ।
ਭੁੱਖ ਬਹੁਤ ਲੱਗੀ ਸੀ, ਸੁੱਤੇ ਉੱਠੇ ਹੀ ਮੈਂ ਕਿਹਾ ਚੌਲ ਖਾ ਲਈਏ, ਸਬਜ਼ੀ ਪਈ ਸੀ, ਰੋਟੀ ਫਿਰ ਹਰ ਵਕਤ ਨਹੀਂ ਖਾਧੀ ਜਾਂਦੀ, ਗਰਮੀ ਬਹੁਤ ਆ।
ਸਬਜ਼ੀ ਬਹੁਤ ਟੇਸਟੀ ਬਣੀ ਸੀ ਰਾਤ ਨਾ। ਹਾਂ, ਬਣਾਈ ਵੀ ਨਹੀਂ ਜਾਂਦੀ ਨਾ ਹਰਦੀਪ ਤੋਂ ਪਰਾਠੇ।
ਹਾਂ, ਤੇ ਇੱਧਰ ਮੇਰੀ ਲਾਡੋ ਦਾ ਜ਼ੋਰ ਲੱਗਿਆ ਪਿਆ ਗੁਬਾਰੇ ਫੁਲਾਉਣ ਤੇ।
ਹਾਏ ਕਿਵੇਂ
ਰਬਾਬ ਜੀ
ਢਿੱਡੀ ਦੁਖਣ ਲੱਗ ਜੂਗੀ ਢਿੱਡੀ।
ਪੁੱਤ ਬਚ ਕਰੋ, ਰਬਾਬ ਪੁੱਤ
ਹਾਏ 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 ਹਾਏ, ਚਾਂਬਲ ਗਈ, ਚਾਂਬਲ ਗਈ।
ਬਚ ਕਰੋ, ਪੁੱਤ ਬਚ ਕਰੋ। ਆਜੋ ਆਜੋ, ਚੀਜ਼ੀ ਖਾ ਲਈਏ।
ਚਲੋ ਖਾਈਏ,
ਖਾਣੇ ਪੈਣੇ ਆ। ਆਜੋ ਚੀਜ਼ੀ ਖਾ ਲਓ ਪਹਿਲਾਂ, ਫੇਰ ਚੱਕਦੇ ਆ, ਫੇਰ ਚੱਕਦੇ ਆ।
ਆ ਜਾਓ।
ਉਹ ਤਾਂ ਪੁੱਤ ਸਾਹਮਣੇ ਦੇਖੀ ਕਿੱਡੀ ਭੈੜੀ ਆ, ਸਾਹਮਣੇ ਪਿਆ, ਚੱਕਦੀ ਨੀ ਗੀ, ਆਪ ਕਹਿੰਦੀ ਚੱਕੋ ਆ ਕੇ।
ਹਾਏ ਨੀ ਭੈਣੇ, ਤੂੰ ਕਿਹਦੇ ਤੇ ਗਈਆਂ ਹੈ
ਮਾਂ ਤੇ ਗਈ ਆ, ਮਾਂ ਵਾਂਗੂ ਕੰਮ ਹੀ ਨਹੀਂ ਕਰਕੇ ਰਾਜੀ। ਹੁਣ ਚੱਕ ਵੀ ਲਿਆ। ਜਿਵੇਂ ਮਾਂ ਨੇ ਕਿਹਾ ਪਰੌਠੇ ਬਣਾ ਲਓ, ਉਵੇਂ ਕੁੜੀ ਵੀ ਕਹਿੰਦੀ ਆ ਪਿਓ ਤੇ ਜਾ, ਪਿਓ ਤੇ ਚੰਗੀ ਰਹੇਂਗੀ।
ਹਰਦੀਪ? ਕਿਸੇ ਦਾ
ਫੂਕਾਂ ਦੇ ਜ਼ੋਰ ਦਿੱਤਾ ਵਾ, ਬਾਹਲੀ ਹਵਾ ਭਰ ਜੂਗੀ, ਬਸ ਕਰ ਪੁੱਤ।
ਖਾ ਲਓ ਹੁਣ।
ਤੁਹਾਨੂੰ ਭੁੱਖ ਲੱਗੀ ਸੀ ਕਿ ਮੈਂ ਧੱਕੇ ਨਾਲ ਬਣਵਾਤੇ?
ਬਹੁਤ ਅੱਛਾ, ਬਹੁਤ ਭੁੱਖ ਲੱਗੀ ਸੀ ਮੈਨੂੰ
ਮੈਂ ਕਹਿਣਾ ਮੈਂ ਬਾਹਲਾ ਹੀ ਖਾਂਦਾ ਨਾ, ਮੈਨੂੰ ਤਾਂ ਭੁੱਖ ਬਾਹਲੀ ਜ਼ਿਆਦਾ ਲੱਗਦੀ, ਪਤਾ ਨਹੀਂ ਕੀ ਚੱਕਰ ਕੀ ਆ। ਲੈ ਵੀ ਆਪਾਂ ਤਾਂ ਖਾਣ ਦੇ ਸ਼ੌਕੀਨ ਫੁੱਲ ਆ। ਹੌਲੀ ਹੌਲੀ ਟਾਈਮ ਆਉਣ ਤਾਂ ਮੈਂ ਤਾਂ ਖਾਣ ਦੀਆਂ ਸ਼ਰਤਾਂ ਲਾ ਲਿਆ ਕਰਨੀਆਂ ਕਮਲ ਨਾਲ, ਪਰ ਖਾਣ ਦੇ ਬਣਾ ਲਿਆ ਕਰਨਾ, ਵੱਟ ਕੱਢਦੇ ਕਰਨਾ ਫਿਰ ਵਧੀਆ।
ਚਿਕਨ ਦੀਆਂ। ਚਲੋ ਹਰਦੀਪ ਬਸ ਕਰੋ ਹਨਾ।
ਠੀਕ ਹੈ ਜੀ,
ਚਲੋ ਠੀਕ ਹੋ ਜੀ, ਫਿਰ ਚੌਲ ਚੂਲ ਖਾ ਲਈਏ ਹੁਣ।
ਕੋਈ ਨਹੀਂ, ਲਾ ਲਓ ਤੇਲ ਸਿਰ ਤੇ ਲਾ ਲਓ, ਹੱਥ ਤੇ ਰੱਖ ਕੇ, ਹੱਥ ਤੇ ਰੱਖ ਕੇ, ਪਹਿਲਾਂ ਹੱਥ ਤੇ ਰੱਖੋ
ਹੱਥ ਤੇ ਲਾ ਕੇ ਲਾ ਲਓ ਪੁੱਤ, ਤੇਲ ਲਾ ਲਓ ਬੱਚੇ ਮੇਰੇ। Very good. ਹੱਥ ਤੇ, ਹੈਂਡ ਤੇ ਤੇਲ ਤਾਂ ਲਗਾ ਲਓ,
ਪੁੱਤ, ਤੇਲ ਹੱਥ ਤੇ ਤਾਂ ਲਾ ਲਓ ਸੋਹਣੇ ਪੁੱਤ,
ਹੈਂਡ ਤੇ ਤੇਲ ਲਗਾ ਲਓ ਪੁੱਤ,
ਤੇਲ ਤਾਂ ਹੱਥ ਤੇ ਲਾ ਲਓ ਪਹਿਲਾਂ ਪੁੱਤ।
ਲਗਾ ਲਓ, ਲਗਾ ਲਓ, ਲਗਾ ਲਓ। ਹਾਂਜੀ ਹਾਂਜੀ, ਲਗਾ ਲਓ, ਹਾਂਜੀ ਲਗਾ ਲਓ, ਛੇਤੀ ਛੇਤੀ ਲਗਾ ਲਓ। Very ਗੁੱਡ।
ਹਾਂ, ਸ਼ੀਸ਼ੀ ਰੱਖ ਦੋ, ਤੁਸੀਂ ਲਾ ਲਓ ਸਿਰ ਤੇ, ਸ਼ੀਸ਼ੀ ਰੱਖ ਦੋ ਥੱਲੇ। ਹਾਂ, ਤੁਸੀਂ ਲਾ ਲਓ। ਹਾਏ ਹਾਏ ਮੇਰਾ ਸਿਆਣਾ ਪੁੱਤ, ਇਹ ਤਾਂ ਬਾਹਲਾ ਸਿਆਣਾ ਪੁੱਤ ਆ ਮੇਰਾ। ਲੱਗੀ ਜਾਂਦਾ ਤੇਲ ਪੁੱਤ ਸਿਰ ਤੇ? ਹਾਂ, ਸ਼ੀਸ਼ੀ ਰੱਖ ਕੇ ਫੇਰ ਲਾ ਲਓ। ਸ਼ੀਸ਼ੀ ਥੱਲੇ ਰੱਖ ਦੋ, ਸ਼ੀਸ਼ੀ ਥੱਲੇ ਰੱਖ ਦੋ ਪੁੱਤ, ਸ਼ੀਸ਼ੀ ਥੱਲੇ ਰੱਖ ਦੋ।